ਜਿਸ ਝਾੜ ਨੂੰ ਅਕਤੂਬਰ 2016 ਦੇ ਵਿੱਚ ਮੈਨੂੰ ਵਿਸ਼ਵ ਦਾ ਅਵਾਰਡ ਮਿਲਿਆ ਸੀ UNO ਵੱਲੋਂ।
ਜੀ।
ਉਹ ਝਾੜ 26 ਕੁਇੰਟਲ ਸੀ, ਕਣਕ 2329। ਉਹਦੀ ਕੁਆਲਿਟੀ, ਉਹਦਾ ਝਾੜ, ਇਹ ਦੋ ਚੈੱਕ ਕੀਤੇ, ਡੇਟਾ ਇਕੱਠਾ ਕੀਤਾ ਸਾਰਾ ICAR ਨੇ, ਯੂਨੀਵਰਸਿਟੀ ਨੇ। ਉਹ ਫਿਰ ਸਾਰੀ ਦੁਨੀਆ ਦੇ ਵਿੱਚ ਚੀਨ ਟੱਕਰੇ ਸੀਗਾ ਮੇਰੇ, ਚੀਨ ਦਾ, ਪਰ ਮੈਂ ਉਹਨੂੰ ਲੰਘ ਗਿਆ ਸੀ ਅੱਗੇ ਚੀਨ ਤੋਂ। ਤਾਂ ਦੁਨੀਆ ਦਾ ਵਿਸ਼ਵ ਦਾ ਅਵਾਰਡ ਮਿਲਿਆ 16 ਅਕਤੂਬਰ 1986 ਝਾੜ ਲਈ ਤੇ ਦਾਣਿਆਂ ਦੀ ਕੁਆਲਿਟੀ ਦੇ।
ਪਰਾਲੀ ਤੇ ਤੁਸੀਂ, ਮੈਨੂੰ ਤਾਂ ਲੱਗਦਾ ਵੀ ਤੁਸੀਂ ਵਿੱਚੇ ਹੀ ਸਾਰੀ ਖਪਾਉਨੇ ਆ, ਹਨਾ?
ਵਿੱਚੇ ਵਿੱਚੇ ਹੀ ਸਾਰੀ ਵਿੱਚ ਖਪਾਉਂਦੇ ਆ, ਕੱਲਾ ਪਰਾਲੀ ਨਹੀਂ, ਚਾਹੇ ਛੱਲੀਆਂ ਦੇ ਟਾਂਡੇ ਆ ਸੁੱਕੇ ਉਹ, ਚਾਹੇ ਸਰੋਂ ਹੈ, ਚਾਹੇ ਜਿਹੜਾ ਘਾਹ ਫੂਸ ਨਾ ਖੋਦਦੇ ਆ, ਜਿਹੜੇ ਕੋਈ ਮੇਰੇ ਮਜ਼ਦੂਰ ਕੰਮ ਕਰਦੇ ਜਾਂ ਆਪ ਨਹੀਂ ਘਾਹ ਫੂਸ ਨਾਲ ਇਕੱਠਾ ਕਰਦਾ, ਪੱਤ ਪਰਾਲ ਬਿਰਛਾਂ ਦਾ, ਕਿਸੇ ਨੂੰ ਤੀਲ ਨਹੀਂ ਲਾਉਣੀ।
ਬੀਜ ਦੱਸ ਦਈਏ ਕਿੰਨਾ ਕਿੰਨਾ ਪਾ ਰਹੇ ਆ ਤੁਸੀਂ, ਕਿੰਨਾ ਰეკਮੈਂਡ ਕਰਦੇ?
ਦੇਖੋ, ਮੈਂ 40 ਕਿਲੋ ਦੀ ਕਰਦਾ।
ਪਿਆਰੇ ਸਾਥੀਓ, ਸਤਿ ਸ਼੍ਰੀ ਅਕਾਲ, PR Punjab ਤੇ ਸਵਾਗਤ ਆ। ਦੋਸਾਂਝ ਸਾਹਿਬ ਅੱਜ ਕਣਕ ਬੀਜ ਰਹੇ ਆ। ਗੱਲ ਇਹ ਆ ਵੀ ਨਾਲ ਮਹਿਫਲ ਵੀ ਲੱਗੀ ਆ, ਰੌਣਕਾਂ ਲੱਗੀਆਂ ਹੋਈਆਂ ਆ, ਬਹੁਤ ਸਾਰੇ ਸੱਜਣ ਮਿੱਤਰ ਇਕੱਠੇ ਵੀ ਹੋਏ ਆ ਤੇ ਇੱਕ ਤਰ੍ਹਾਂ ਨਾਲ ਸਾਡੇ ਲਈ ਤਾਂ ਦਿਨ ਇਦਾਂ ਨਾ ਮੇਲੇ ਵਰਗਾ ਆ ਤੇ ਮਿਲ ਕੇ ਗੱਲਾਂ ਬਾਤਾਂ ਹੋ ਰਹੀਆਂ। ਦੋਸਾਂਝ ਸਾਹਿਬ ਕਣਕ ਕਿਵੇਂ ਬੀਜਦੇ ਆਏ ਆ ਅੱਜ ਤਾਈਂ? ਕੀ ਦੋਸਾਂਝ ਸਾਹਿਬ ਵੀ ਕਦੇ ਅੱਗ ਲਾਉਂਦੇ ਆ ਖੇਤਾਂ 'ਚ, ਪਰਾਲੀ ਫੂਕਦੇ ਆ? ਤੇ ਜੇ ਨਹੀਂ ਫੂਕਦੇ ਜਾਂ ਫੂਕਦੇ ਆ ਤੇ ਕਿਉਂ? ਆਪਾਂ ਗੱਲਾਂ ਬਾਤਾਂ ਇਹਨਾਂ ਨਾਲ ਕਰਨੀਆਂ, ਇਹੀ ਆਪਾਂ ਨੂੰ ਜਵਾਬ ਦੇਣਗੇ। ਤੇ ਕੀ ਹੋ ਰਿਹਾ, ਆਜੋ ਤੁਹਾਨੂੰ ਦਿਖਾਉਂਦੇ।
ਉਹ ਇਹ ਬਿਜਾਈ ਕਰ ਰਹੇ ਹਾਂ ਸੁਪਰ ਸੀਡਰ ਦੇ ਨਾਲ। ਮੈਂ ਸਾਰਿਆਂ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ, ਇੱਕ ਰੁਝਾਨ ਚੱਲਿਆ ਹੈ, ਇੱਕ ਲਹਿਰ ਚੱਲੀ ਹੈ ਪੰਜਾਬ ਦੇ ਵਿੱਚ ਵੀ ਇਹ ਬਾਇਓਮਾਸ, ਇਹ ਕੀਮਤੀ ਪੈਦਾ ਕੀਤੀ ਸਮੱਗਰੀ ਨੂੰ ਅੱਗ ਲਾ ਕੇ ਨਾ ਖਰਾਬ ਕੀਤਾ ਜਾਵੇ, ਨਾ ਨੁਕਸਾਨ ਕੀਤਾ ਜਾਵੇ ਖੇਤਾਂ ਦਾ, ਪੰਛੀਆਂ ਦਾ ਔਰ ਬਿਰਛਾਂ ਦਾ, ਤੇ ਰੋਕਿਆ ਜਾਵੇ ਅੱਗ ਨੂੰ। ਇਹਦੇ ਵਾਸਤੇ ਅਭਿਆਨ ਚੱਲਿਆ ਹੈ। ਕੋਈ ਹੁਣ 2 ਸਾਲ ਤੋਂ ਨਹੀਂ ਲਾ ਰਿਹਾ, ਕੋਈ 4 ਸਾਲ ਤੋਂ ਨਹੀਂ ਲਾ ਰਿਹਾ, ਕੋਈ 6 ਸਾਲ ਤੋਂ ਨਹੀਂ ਲਾ ਰਿਹਾ। ਪਰ ਮੈਂ ਜਦੋਂ ਝੋਨੇ ਨੇ ਖੇਤਾਂ ਦੇ ਵਿੱਚ ਪ੍ਰਵੇਸ਼ ਕੀਤਾ 1970 ਦੇ ਨੇੜੇ ਤੇੜੇ, ਤਾਂ ਮੈਂ ਉਦੋਂ ਤੋਂ ਹੀ ਅੱਗ ਨਹੀਂ ਲਾ ਰਿਹਾ। ਇੱਥੇ ਹੀ ਬਸ ਨਹੀਂ ਹੈ ਵੀ ਆਪਣੇ ਖੇਤਾਂ 'ਚ ਨਹੀਂ ਅੱਗ ਲਾਉਂਦਾ, ਫਿਰ ਮੈਂ ਦੂਜੇ ਪਿੰਡਾਂ 'ਚ ਜਾਂਦਾ ਕਿਸਾਨਾਂ ਨੂੰ ਸਮਝਾਉਣ ਵਾਸਤੇ ਵੀ ਅੱਗ ਲਾਉਣ ਦੇ ਕੀ ਨੁਕਸਾਨ ਹੈ, ਅੱਗ ਲਾਉਣ ਦੇ ਨਾਲ ਕੀ ਕੀ ਜਿਹੜਾ ਨੁਕਸਾਨ ਸਾਡਾ ਨਾ ਭਸਮ ਹੁੰਦਾ ਬਿਰਛਾਂ ਦੇ, ਹਾਂ, ਹਰੇ ਭਰੇ ਬਿਰਛ, ਪੰਛੀਆਂ ਦੇ ਆਲ੍ਹਣੇ, ਅੰਡੇ, ਬੱਚੇ, ਮਿੱਟੀ ਦੇ ਉਪਜਾਊ ਸੈੱਲ, ਮਿੱਟੀ 'ਚ ਕੰਮ ਕਰਨ ਵਾਲੇ ਜਿਹੜੇ ਮਿੱਟੀ ਨੂੰ ਉਪਜਾਊ ਬਣਾਉਣ ਵਾਲੇ ਕੀੜੇ ਆ, ਉਹ ਸਾਰੇ ਨਸ਼ਟ ਹੋ ਜਾਂਦੇ ਆ। ਤੇ ਇਸ ਕਰਕੇ ਇਹ ਬੜੀ ਵੱਡੀ ਖਾਦ ਕਿੰਨੇ ਸਾਲਾਂ ਤੋਂ ਪੈ ਰਹੀ ਖੇਤਾਂ ਦੇ ਵਿੱਚ। ਸੋ ਇਹ ਹੈਗਾ ਅਸੀਂ ਵੀ ਇਹਨੂੰ ਅਸੀਂ ਮਸ਼ੀਨਾਂ ਦੇ ਨਾਲ ਕਰੀਏ। ਹੁਣ ਜਦੋਂ ਕੋਈ ਗੱਲ ਚੱਲਦੀ ਆ ਪਰਾਲੀ ਨੂੰ ਅੱਗ ਲਾਉਣ ਦੀ, ਕਿਸਾਨਾਂ ਦੇ ਇੱਕੋ ਹੀ ਸਵਾਲ ਆ ਰਹੇ ਆ ਵੀ ਅੱਗ ਨਾ ਲਾਈਏ ਤਾਂ ਹੋਰ ਵਿਕਲਪ ਕਿਹੜਾ ਆ, ਹੋਰ ਬਿਜਾਈ ਕਿੱਦਾਂ ਕਰੀਏ? ਹੁਣ ਵਿਕਲਪ ਹੈਗੇ ਆ 10।
9-10, ਕੋਈ ਵੀ ਵਰਤ ਸਕਦੇ ਹੋ। ਸਭ ਤੋਂ ਜਿਹੜੀ ਅੱਛੀ ਗੱਲ ਹੋਈ ਹੈ, ਇਹ 2014 ਦੇ ਨੇੜੇ ਤੇੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਵਿਕਸਿਤ ਕੀਤਾ ਸੁਪਰ SMS, ਜਿਹੜਾ ਪਿੱਛੇ ਲੱਗਦਾ ਹੈ ਕੰਬਾਈਨ ਦੇ। ਉਹ ਪਰਾਲੀ ਦੇ ਉੱਪਰਲਾ ਜਿੰਨਾ ਵੱਢ ਕੇ ਸਿੱਟਣਾ ਹੁੰਦਾ ਨਾ ਹਿੱਸਾ ਜਿਹੜਾ, ਉਹਦਾ ਬਰੂਦਾ ਬਣਾ ਕੇ ਖਿਲਾਰ ਦਿੰਦਾ। ਉਸ ਬਰੂਦੇ ਵਾਲੀ ਜਿਹੜੀ ਨਾ ਉਹ ਪਰਾਲੀ ਹੈ, ਉਹਦੇ ਵਿੱਚ ਸੁਪਰ ਸੀਡਰ ਵੀ ਚਲਾ ਸਕਦੇ ਹਾਂ, ਉਹਦੇ ਵਿੱਚ ਜ਼ੀਰੋ ਟਿਲ ਵੀ ਚਲਾ ਸਕਦੇ ਹਾਂ, ਉਹਦੇ 'ਚ ਹੈਪੀ ਸੀਡਰ ਵੀ ਚਲਾ ਸਕਦੇ ਹਾਂ, ਉਹਦੇ ਵਿੱਚ ਰੋਟਾਵੇਟਰ ਦੇ ਨਾਲ ਵੀ ਬਿਜਾਈ ਕਰ ਸਕਦੇ ਹਾਂ। ਇੱਥੇ ਹੁਣ ਨੇੜੇ ਤੁਹਾਨੂੰ ਰੋਟਾਵੇਟਰ ਨਾਲ ਕੀਤੀ ਤੋਂ ਦਿਖਾ ਦਿੰਦੇ ਹਾਂ ਖੜੀ ਪਰਾਲੀ ਦੇ ਵਿੱਚ। ਜੇ ਉਹ ਸੁਪਰ SMS ਨਹੀਂ ਲਾਇਆ ਨਾ ਉੱਤੇ, ਤਾਂ ਫੇਰ ਪਰਾਲੀ ਪਈ ਹੈ ਤਾਂ ਫੇਰ ਨਹੀਂ ਕੰਮ ਕਰੇਗਾ ਰੋਟਾਵੇਟਰ ਉਹਦੇ ਵਿੱਚ। ਇਹ ਸਾਰੀਆਂ ਚੀਜ਼ਾਂ ਹੁਣ ਤਾਂ ਕਾਨੂੰਨ ਹੀ ਬਣਾ ਦਿੱਤਾ, ਵਰਜ ਦਿੱਤਾ, ਕੇਸ ਬਣ ਜਾਂਦਾ ਕਿਸਾਨ ਤੇ ਜੇ ਸੁਪਰ SMS ਨਹੀਂ ਲੱਗਾ ਕੰਬਾਈਨ ਦੇ ਪਿੱਛੇ, ਅਵੱਸ਼ ਲਾਉਣਾ ਪਏਗਾ। ਤੇ ਫੇਰ ਆ ਜਾਂਦਾ ਬੇਲਰ, ਇੱਕ ਵਿਕਲਪ ਇਹ ਵੀ ਹੈ। ਬੇਲਰ ਦੇ ਨਾਲ ਇਹ ਹੈਗਾ ਆ ਵੀ ਸਾਰੀ ਪਰਾਲੀ ਜਿਹੜੀ ਆ ਉੱਤੋਂ ਕੱਟ ਲੈਣੀ ਹੈ ਤੇ ਉਹਦੀਆਂ ਗੱਠਾਂ ਬਣਾ ਦੇਣੀਆਂ। ਉਹਨੂੰ ਭਾਵੇਂ ਟਿੱਲਰ ਨਾਲ, ਹਲਾਂ ਦੇ ਨਾਲ ਹੀ ਬਿਜਾਈ ਕਰ ਲਓ, ਤਵੀਆਂ ਦੇ ਨਾਲ ਬਿਜਾਈ ਕਰ ਲਓ। ਇੰਨੇ ਵਿਕਲਪ, 8-10 ਵਿਕਲਪ ਹੈਗੇ ਆ, ਜਿੱਦਾਂ ਦਾ ਕਿਸੇ ਕੋਲ ਸਾਧਨ ਆ, ਜਿੱਦਾਂ ਦਾ ਕਿਸੇ ਕੋਲ ਨਾ ਸਮਰੱਥਾ ਜਿੱਦਾਂ ਦੀ, ਔਰ ਜਿੱਦਾਂ ਦੀ ਜ਼ਮੀਨ ਆ, ਜਿੱਦਾਂ ਦੀ ਵਿੱਚ ਪਰਾਲੀ ਦੀ ਸਮੱਗਰੀ ਆ, ਉਹਦੇ ਮੁਤਾਬਕ ਕਿਸੇ ਵੀ ਨਾ ਵਿਕਲਪ ਨਾਲ ਉਹ ਜਿਹੜਾ ਹੈ ਆਪਣਾ ਕਾਰਜ ਸਿੱਧ ਕਰ ਸਕਦੇ। ਇਹ 'ਚ ਕੋਈ ਦਿੱਕਤ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਸੋ ਇਸ ਕਰਕੇ ਬੜਾ ਜ਼ਰੂਰੀ ਹੋ ਗਿਆ ਹੈ ਕਿ ਅਸੀਂ ਪਰਾਲੀ ਨੂੰ ਅੱਗ ਨਾ ਲਾਈਏ।
ਤੋ ਆਪਾਂ ਤੁਹਾਡਾ ਜਿਹੜਾ ਬਿਜਾਈ ਦਾ ਤਰੀਕਾ ਆ, ਸਾਰਾ ਪ੍ਰੋਸੈਸ ਸਮਝਾਈਏ ਇੱਕ ਵਾਰੀ। ਮਾੜਾ ਜਿਹਾ ਪਰਾਲੀ ਦੇ ਕੋਲ ਆਈਏ ਜਰਾ, ਦਿਖਾ ਹੀ ਦਈਏ ਵੀ ਆਪਣੇ ਆ ਲਓ ਦੇਖ ਲਓ। ਹੈਂ, ਪਰਾਲੀ ਤੇ ਤੁਸੀਂ ਮੈਨੂੰ ਤਾਂ ਲੱਗਦਾ ਵੀ ਤੁਸੀਂ ਵਿੱਚੇ ਹੀ ਸਾਰੀ ਖਪਾਉਂਦੇ ਆ, ਹਨਾ?
ਵਿੱਚੇ ਵਿੱਚੇ ਹੀ ਸਾਰੀ ਵਿੱਚ ਖਪਾਉਂਦੇ ਆ।
ਅੱਛਾ ਜੀ, ਆਹ ਪਰਾਲੀ ਪੂਰੀ ਦੀ ਪੂਰੀ ਦੇਖ ਸਕਦੇ ਆ ਤੁਸੀਂ।
ਇੱਕ ਵੀ
ਵੈਸੇ ਦੁਸਾਂਝ ਸਾਹਿਬ ਝੋਨਾ ਘਟਾ ਰਹੇ ਨੇ ਜੀ।
ਅੱਗੇ ਦੀ ਵੀ ਸਮਝ ਲਓ ਇੱਕ ਗੱਲ, ਉਹ ਇਹ ਆ ਵੀ ਕੱਲਾ ਪਰਾਲੀ ਨਹੀਂ, ਚਾਹੇ ਛੱਲੀਆਂ ਦੇ ਟਾਂਡੇ ਆ ਸੁੱਕੇ ਉਹ, ਚਾਹੇ ਸਰੋਂ ਹੈ, ਚਾਹੇ ਜਿਹੜਾ ਘਾਹ ਫੂਸ ਨਾ ਖੋਦਦੇ ਆ, ਜਿਹੜੇ ਕੋਈ ਮੇਰੇ ਮਜ਼ਦੂਰ ਕੰਮ ਕਰਦੇ ਜਾਂ ਆਪ ਮੈਂ ਘਾਹ ਫੂਸ ਨਾਲ ਇਕੱਠਾ ਕਰਦਾ, ਪੱਤ ਪਰਾਲ ਬਿਰਛਾਂ ਦਾ, ਕਿਸੇ ਨੂੰ ਤੀਲ ਨਹੀਂ ਲਾਉਣੀ ਹੈ।
ਹੂੰ ਜੀ
ਉਹਦੇ ਲਈ 24 ਫੁੱਟ ਚੌੜਾ ਇੱਕ ਖੱਡਾ ਬਣਾਇਆ ਇੱਥੇ ਤੁਹਾਨੂੰ ਦਿਖਾਲਦੇ ਹਾਂ, 40 ਫੁੱਟ ਲੰਮਾ, ਸਾਰਾ ਹੀ ਉਹਦੇ ਵਿੱਚ ਡੰਪ ਕਰੀਦਾ ਤੇ ਉਹਦੇ ਵਿੱਚ ਹੁਣ ਢੇਰ ਬਣਿਆ, ਹੁਣ ਕਰੇਨ ਦੇ ਨਾਲ ਭਰਨੀਆਂ ਟਰਾਲੀਆਂ ਉਹ।
ਹੂੰ ਹੂੰ ਹੂੰ
ਤੇ ਇਹ ਸਾਰੀ ਬਚ ਖੁਚ ਜਿਹੜੀ ਆ, ਇਹ ਵਰਦਾਨ ਹੈ ਖੇਤਾਂ ਵਾਸਤੇ, ਫਸਲਾਂ ਵਾਸਤੇ, ਔਰ ਇਹ ਤਾਂ ਤਾਕਤ ਊਰਜਾ ਦਿੰਦੀ ਹੈ ਫਸਲਾਂ ਨੂੰ।
ਹੂੰ
ਇਹਨੂੰ ਅੱਗ ਲਾ ਕੇ ਸਾੜ ਦੇਣਾ, ਇਹਦੇ ਨਾਲੋਂ ਬੜੀ ਮੂਰਖਤਾ ਕੋਈ ਹੋ ਹੀ ਨਹੀਂ ਸਕਦੀ।
ਹੂੰ। ਬਾਪੂ ਜੀ, ਤਰੀਕਾ ਦੱਸੀਏ ਫਿਰ ਆਪਾਂ ਪਹਿਲਾਂ ਇੱਕ ਵਾਰੀ ਕਿ ਆਪਣਾ ਤਰੀਕਾ ਕੀ ਆ ਬਿਜਾਈ ਦਾ।
ਇਹ ਦੇਖੋ, ਟਰੈਕਟਰ ਦੇ ਪਿੱਛੇ ਸੁਪਰ ਸੀਡਰ ਲੱਗਿਆ ਹੋਇਆ ਹੈ ਠੀਕ ਸਥਾਨ ਤੇ।
ਜੀ ਹਾਂਜੀ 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 ਜੀ ਜੀ ਮੈਂ ਆਉਣਾ।
ਅੱਛਾ, ਇਹਦੇ 'ਚ ਸੁਪਰ ਸੀਡਰ 'ਚ ਬਿਜਾਈ ਤਾਂ ਰੋਟਾਵੇਟਰ ਵਾਲੀ ਵੀ ਜਿਹੜੀ ਛੱਟਾ ਹੀ ਅਸਲ ਦੇ ਵਿੱਚ, ਤੇ ਛੱਟਾ ਦੇ ਕੇ ਵੀ ਕਰ ਸਕਦੇ ਹਾਂ।
ਹੂੰ
ਹੁਣ ਤਾਂ ਬਿਜਾਈ ਇਦਾਂ ਆ ਭਈ ਪਾਣੀ ਛੱਡ ਕੇ ਉਹਦੇ ਵਿੱਚ ਛੱਟਾ ਕਣਕ ਦਾ ਦੇ ਕੇ ਵੀ ਕਰ ਸਕਦੇ। ਫੇਰ ਜਿਹੜਾ ਇਹ ਸਲਫੇਸ ਸੀਡਰ ਜਿਹੜਾ ਆ, ਉਹ ਹੈਗਾ ਹੀ ਉੱਤੇ ਲਾਈਨਾਂ ਦੇ ਵਿੱਚ ਓਰ ਦੇਣੀ ਆ, ਪਿੱਛੇ ਪੱਤੇ ਹਿਲਾਈ ਜਾਣੇ ਆ ਜਾਲ ਜਿਹੇ ਨੂੰ, ਮਗਰ ਪਾਣੀ ਛੱਡ ਦੇਣਾ। ਹੁਣ ਤਾਂ ਖੜੇ ਝੋਨੇ ਦੇ ਵਿੱਚ ਛੱਟਾ ਦੇ ਕੇ ਵੀ ਜਿਹੜੀ ਬਿਜਾਈ ਹੋ ਸਕਦੀ ਹੈ। ਇਹ ਗੱਲ ਕਿਸਾਨਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਖੇਤ ਸ਼ੱਕਰ ਵਰਗਾ ਬਣਿਆ ਤਾਂ ਤਾਂ ਹੀ ਕਣਕ ਝਾੜ ਦੇਣਾ ਕਣਕ ਨੂੰ।
ਆਹੋ, ਉਹ ਤਾਂ ਤੁਸੀਂ ਤੇ ਮੈਂ ਕਹਿੰਦਾ ਵੀ ਆ ਕੋਈ ਏਡੀ ਗੱਲ ਹੀ ਹੈ ਨੀ ਗੀ, ਹੈਂ। ਆ ਦੇਖੋ ਕਿੰਨਾ ਤੁਸੀਂ ਦੇਖਦੇ ਆ ਵੀ ਪਰਾਲ ਸਾਰਾ ਇਹਦੇ ਵਿੱਚ ਆ। ਬਾਪੂ ਜੀ, ਕਿੰਨੇ ਦਿਨਾਂ 'ਚ ਗਲ ਜੂ?
ਇਹ ਤਾਂ ਪਹਿਲੇ ਪਾਣੀ, ਦੂਜੇ ਪਾਣੀ ਤੱਕ ਰਹਿਣੀ ਹੀ ਨਹੀਂ।
ਅੱਛਾ, ਰੌਣੀ ਆਪਾਂ ਪਹਿਲਾਂ ਰੌਣੀ ਕਰ ਦਿੱਤੀ।
ਰੌਣੀ ਕਰ ਦਿੱਤੀ ਆ, ਦੇਖੋ ਥੱਲੇ ਗਲੀ ਉਹ ਆ ਹੇਠਾਂ ਆ, ਉੱਪਰਲੀ ਹੁਣ ਗਲ ਜਾਣੀ।
ਹਾਂ, ਹਾਂਜੀ, ਬਿਲਕੁਲ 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 ਬਿਲਕੁਲ।
ਇਹ ਪਹਿਲੇ ਪਾਣੀ ਤੋਂ ਬਾਅਦ ਇਹ ਨਜ਼ਰੇ ਨਹੀਂ ਆਉਣੀ।
ਬੀਜ ਆਪਾਂ ਕਿਹੜਾ ਵਰਤ ਰਹੇ ਆ ਇਸ ਵੇਲੇ ਬਿਜਾਈ ਦੇ ਲਈ?
ਇਹ ਅਸੀਂ ਪਹਿਲਾਂ ਤਾਂ 869 ਵਰਤਦੇ ਰਹੇ, PBW 869। ਹੁਣ ਪਿਛਲੇ ਸਾਲ ਤੋਂ ਬਹੁਤ ਝਾੜ ਦਿੱਤਾ ਜਿਹੜੀ ਕਿਸਮ ਨੇ, ਉਹ ਹੈ PBW 826। ਪਿਛਲੇ ਸਾਲ ਵੀ ਉਹੀ ਸੀ, ਐਤਕੀ ਵੀ ਉਹੀ ਵਰਤ ਰਹੇ। ਸਾਡੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸੇ ਫਸਲ ਦੀ ਕੋਈ ਕਿਸਮ ਜਿਹੜੀ ਨਾ ਵਿਕਸਿਤ ਕਰਦੇ ਆ, ਪਹਿਲਾਂ ਉਹ ਆਪਣੇ ਫਾਰਮਾਂ ਤੇ, ਰੀਜਨਲ ਸਟੇਸ਼ਨ ਜਿਹੜੇ ਆ, ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਪ੍ਰਤਾਵੇ ਕਰਦੇ ਆ।
ਜੀ। ਜੀ। ਜੀ।
ਉਹ ਜਦੋਂ ਫਿਰ ਰਿਲੀਜ਼ ਕਰਦੇ ਆ ਕਿਸਮ ਨਾ, ਕਿਸਾਨ ਲੈਣ ਆਉਂਦੇ ਆ, ਉਹ ਕਹਿੰਦੇ ਵੀ ਸਾਡੇ ਫਾਰਮਾਂ ਤੇ ਤਾਂ ਇਹ ਨਤੀਜਾ ਇਹਦਾ ਆਇਆ, ਪਰ ਇਹ ਜ਼ਰੂਰੀ ਨਹੀਂ ਵੀ ਸਾਰੇ ਹੀ ਆਵੇ। ਤੁਹਾਡੀ ਮਿੱਟੀ, ਤੁਹਾਡਾ ਇਲਾਕਾ, ਤੁਹਾਡਾ ਵਾਤਾਵਰਨ, ਉਹਦੇ ਅਨੁਸਾਰ ਇਹ ਕਿੰਨੇ ਕੁ ਰਾਸ ਰਹਿੰਦੇ ਆ।
ਜੀ।
ਇਸ ਲਈ ਥੋੜਾ ਬੀਜ ਲਿਜਾਓ ਪਹਿਲੇ ਸਾਲ, ਫਿਰ ਅਗਲੇ ਸਾਲ ਬੇਸ਼ੱਕ ਜਿੰਨਾ ਮਰਜ਼ੀ ਲੈ ਲਓ। ਤਾਂ ਉਹ 872 ਮੈਂ ਦੂਜੇ ਕਿਸਾਨਾਂ ਨੂੰ ਕਿਹਾ ਵੀ ਤੁਸੀਂ ਲਾ ਲਓ, ਨਤੀਜਾ ਪਤਾ ਲੱਗ ਗਿਆ, ਅਗਲੇ ਸਾਲ ਫਿਰ 872 ਹੀ ਬੀਜਾਂਗੇ।
ਅੱਛਾ ਜੀ।
ਜਦੋਂ ਪਰਤਾਵਾ ਹੋ ਗਿਆ।
ਬਾਪੂ ਜੀ, ਬੀਜ ਸੋਧ, ਆਪਾਂ ਬੀਜ ਸੋਧ ਲਈ ਕੀ ਕਰਦੇ?
ਦੇਖੋ, ਬੀਜ ਸੋਧ ਦਾ ਇਸ ਤਰ੍ਹਾਂ ਆ ਭਈ ਇੱਕ ਤਾਂ ਦਵਾਈ ਲਾਉਂਦੇ ਆ ਅਸੀਂ, ਜਿਹੜੀ ਸਿਫਾਰਿਸ਼ ਕੀਤੀ ਸਾਡੇ ਸਾਇੰਟਿਸਟਾਂ ਨੇ, ਉਹ ਹੈ ਕੀੜਿਆਂ ਤੇ। ਕੀੜਿਆਂ ਦੇ ਵਿੱਚ ਆਉਂਦੇ ਆ ਸਿਉਂਕ ਆ, ਸੁੰਡੀਆਂ ਜਿਹੜੀਆਂ ਗੁਲਾਬੀ ਸੁੰਡੀ ਆ, ਕੀੜਿਆਂ ਦੇ ਵਿੱਚ ਆਉਂਦੇ ਆ ਚੂਹੇ ਵੀ, ਜਿਹੜੇ ਬੀਜ ਨੂੰ ਜਿਹੜੇ ਆ ਨਾ ਖਾ ਕੇ ਨਾ ਨਾਗੇ ਪਾ ਦਿੰਦੇ ਆ। ਉਹਦੇ ਲਈ ਚਾਰ ਪੰਜ ਦਵਾਈਆਂ ਦੀ ਸਿਫਾਰਿਸ਼ ਕੀਤੀ ਗਈ ਆ ਬੀਜ ਨੂੰ ਲਾਉਣ ਦੀ। ਅਸੀਂ ਜਿਹੜੀ ਆ ਸੌਖੀ ਮਿਲ ਜਾਂਦੀ ਹੈ ਤੇ ਸਸਤੀ ਪੈਂਦੀ ਆ, ਕਲੋਰੋਪਾਰੀਫਾਸ ਨਾ 20 EC ਦੀ, ਉਹ ਅਸੀਂ 1 ਕਿਲੋ ਦਾਣਿਆਂ ਨੂੰ 4 ਮਿਲੀਗ੍ਰਾਮ, 4 ml ਦਵਾਈ ਉਹ ਲਾਉਂਦੇ। ਤੇ ਇੱਕ ਫਿਰ ਹੈਗੀ ਆ ਬਿਮਾਰੀਆਂ ਤੇ, ਜਿਹੜੇ ਕਾਲੋਂ ਪੈ ਜਾਂਦੀ ਆ, ਪੱਤਿਆਂ ਤੇ ਕਾਲੋਂ ਪੈ ਗਈ, ਫਿਰ ਦਾਣਿਆਂ ਤੇ, ਦਾਣਿਆਂ ਦੇ ਜਿਹੜੇ ਕਵਰ ਆ ਬੱਲੀਆਂ, ਉਹਨਾਂ ਤੇ ਕਾਲੋਂ ਪੈ ਗਈ, ਦਾਣੇ ਦਾਗੀ ਹੋ ਗਏ। ਉਹਦੇ ਵਾਸਤੇ ਫਿਰ ਬੀਟਾਵਿਕਸ ਜਾਂ ਰੈਕਸਲ, ਇਹ ਦੋ ਦਵਾਈਆਂ ਲਾਉਂਦੇ ਆ। ਇਹ ਦੇਖੋ, ਇਹ ਲਾਈਨਾਂ ਕਈ ਥਾਂ ਨੰਗੀ ਰਹਿ ਜਾਂਦੀ ਆ, ਜਰਮੀਨੇਟ ਹੋ ਜਾਣੇ ਇਹ ਦਾਣੇ, ਲੇਕਿਨ ਜਿੱਥੇ ਖੁੱਲੀ ਆ ਨਾ, ਉਹ ਚੂਹੇ ਨਾ ਪਿੱਛੋਂ ਦਾਣੇ ਚੱਕ ਲੈਂਦੇ ਆ ਜੇ ਦਵਾਈ ਨਹੀਂ ਲਾਉਂਦੇ।
ਹਾਂਜੀ, ਹਾਂ ਜੀ। ਹੂੰ ਹੂੰ ਹੂੰ
ਫੇਰ ਕਈ ਖੇਤਾਂ 'ਚ ਸਿਉਂਕ ਹੈਗੀ ਆ, ਉਹ ਛੋਟੀ ਛੋਟੀ ਕਣਕ ਨੂੰ ਬਚਪਨ ਦੇ ਵਿੱਚ ਨਾ ਥੱਲਿਓਂ ਖਾ ਜਾਂਦੀ ਆ, ਦਾਣਾ ਵੀ ਤੇ ਤਣੇ ਨੂੰ ਵੀ ਖਾ ਜਾਂਦੀ ਆ।
ਹੂੰ
ਤੇ ਦਵਾਈਆਂ ਇਸ ਕਰਕੇ ਬੜੀਆਂ ਜ਼ਰੂਰੀ ਹੈ।
ਹੂੰ ਜਦੋਂ ਪੁੰਗਰਨਾ ਸ਼ੁਰੂ ਹੁੰਦਾ।
ਹਾਂ, ਇੱਕ ਦਵਾਈ ਫੰਗੀਸਾਈਡ ਕੀੜਿਆਂ ਵਾਸਤੇ, ਇੱਕ ਦਵਾਈ ਜਿਹੜੀ ਆ ਉਹ ਬਿਮਾਰੀਆਂ ਵਾਸਤੇ, ਦੋ ਦਵਾਈਆਂ ਅਵੱਸ਼ ਲਾਉਣੀਆਂ ਕਣਕ ਦੇ ਬੀਜ ਨੂੰ। ਮੈਂ ਬਹੁਤ ਚਿਰ ਤੋਂ, ਅਸਲ ਦੇ ਵਿੱਚ ਗੱਲ ਇਹ ਆ, ਵਿਗਿਆਨੀਆਂ ਦਾ ਜਿਹੜਾ ਪਰਿਵਾਰ ਹੈ ਨਾ ਵੱਖ ਵੱਖ ਖੇਤੀ ਯੂਨੀਵਰਸਿਟੀਆਂ 'ਚ, ਮੈਂ ਵੀ ਉਸ ਪਰਿਵਾਰ ਦਾ ਮੈਂਬਰ ਹਾਂ। ਮੈਂ ਫੀਡਬੈਕ ਦਿੰਦਾ ਰਹਿੰਦਾ ਉਹਨਾਂ ਨੂੰ, ਤਾਂ ਫਿਰ ਮੈਂ ਉਹਨਾਂ ਤੋਂ ਖੋਜ ਦਾ ਕੰਮ ਦੇਖਣ ਜਾਂਦਾ, ਉਹਨਾਂ ਤੋਂ ਸੇਧ ਲੈਂਦਾ, ਉਹਨਾਂ ਤੋਂ ਪ੍ਰੇਰਨਾ ਲੈਂਦਾ। ਹੁਣ ਮੈਂ ਕਈ ਸਾਲਾਂ ਤੋਂ ਉਹਨਾਂ ਨੂੰ ਬੇਨਤੀ ਕਰ ਰਿਹਾ ਸੀ, ਆਪਣੇ ਜਿਹੜੇ ਸਾਇੰਟਿਸਟ ਨੇ ਵੀਟ ਦੇ, ਕਣਕ ਦੇ ਜਿਹੜੇ ਵਿਗਿਆਨੀ ਨੇ, ਭਈ ਮੇਰੀ ਇੱਕ ਗੱਲ ਸਮਝ ਲਓ, ਭਈ ਇਹ ਜਿਹੜੀ ਆਪਣੇ ਨਾ ਕਲਚਰ ਜਿਹੜਾ ਹੈ, ਜੈਵਿਕ ਜਿਹੜੇ ਨਾ ਟੀਕੇ ਆ, ਇਹ ਜੀਵਾਣੂ ਹੈ, ਜਦ ਜ਼ਹਿਰ ਦੇ ਨਾਲ ਇਕੱਠੇ ਲਾਵਾਂਗੇ ਤਾਂ ਜੀਵਾਣੂ ਮਰ ਜਾਣਗੇ। ਪਰ ਉਹ ਫਿਰ ਕਰਦੇ ਰਹੇ। ਮੈਂ ਕਿਹਾ ਸ਼ਾਇਦ ਸ਼ੋਧ ਕਰਦੇ ਹੋਣ ਭਈ ਇਹ ਇੱਕ ਬੜੀ ਮਹੱਤਵਪੂਰਨ ਗੱਲ ਆ ਕਿ ਜ਼ਹਿਰੀਲੀਆਂ ਦਵਾਈਆਂ ਤੇ ਨਾਲ ਹੀ ਜੀਵਾਣੂ ਖਾਦ ਲਾਤੀ, ਜੀਵਾਣੂ ਕਿੱਥੋਂ ਜੀਂਦੇ ਰਹਿਣਗੇ? ਜੀਵਾਣੂ ਤਾਂ ਬੜੇ ਨਾਜ਼ੁਕ ਹੁੰਦੇ ਆ। ਫਿਰ ਮੈਂ ਉਡੀਕਦਾ ਰਿਹਾ ਉਹਨਾਂ ਨੂੰ ਕਿ ਹਾਲੇ ਵੀ ਨਹੀਂ, ਹਾਲੇ ਵੀ ਨਹੀਂ। ਹੁਣ ਐਤਕੀ ਮੈਨੂੰ ਬੜੀ ਖੁਸ਼ੀ ਹੋਈ। ਐਤਕੀ ਜਦ ਮੈਂ ਹੁਣ ਹਾੜ੍ਹੀ ਦੀਆਂ ਫਸਲਾਂ ਲਈ ਸਿਫਾਰਸ਼ਾਂ ਦੀ ਕਿਤਾਬ ਖੋਲ੍ਹੀ, ਉਹਦੇ 'ਚ ਕਣਕ ਵਾਲਾ ਪੰਨਾ ਮੈਂ ਦੇਖਿਆ ਕੱਢ ਕੇ, ਉਹਦੇ ਵਿੱਚ ਉਹਨੇ ਲਿਖਿਆ ਆ ਭਈ ਜਦੋਂ ਤੁਸੀਂ ਦਵਾਈ ਲਾਉਣੀ ਹੈ, ਕਲੋਰੋਪਾਇਰੀਫਾਸ ਲਾਉਣੀ ਜਾਂ ਰੈਕਸਲ ਜਾਂ ਵੀਟਾਵਿਕਸ ਲਾਉਣੀ ਆ, ਉਹ ਤੋਂ 6 ਘੰਟੇ ਬਾਅਦ ਫੇਰ ਜੀਵਾਣੂ ਟੀਕਾ ਲਾਉਣਾ, ਘੱਟੋ ਘੱਟ 6 ਘੰਟੇ ਚਾਹੀਦੇ, ਇੰਨਾ ਵਕਫਾ ਚਾਹੀਦਾ। ਇੱਦਾਂ ਜਿਹੜੀ ਖੋਜ ਹੈ ਉਹ ਯੂਨੀਵਰਸਿਟੀਆਂ 'ਚ ਵੀ ਹੋ ਰਹੀ ਆ ਤੇ ਇੱਕ ਕਿਸਮ ਦੀ ਸਾਡੇ ਖੇਤਾਂ ਵਿੱਚ ਵੀ ਹੋ ਰਹੀ। ਅਸੀਂ ਮਿਲ ਕੇ ਕੰਮ ਕਰ ਰਹੇ ਹਾਂ।
ਬਾਪੂ ਜੀ ਨਹੀਂ, ਬਿਲਕੁਲ ਬਿਲਕੁਲ। ਬਾਪੂ ਜੀ, ਆਪਾਂ ਬੀਜ ਦੱਸ ਦਈਏ ਕਿੰਨਾ ਕਿੰਨਾ ਪਾ ਰਹੇ ਆ, ਤੁਸੀਂ ਕਿੰਨਾ ਰეკਮੈਂਡ ਕਰਦੇ?
ਦੇਖੋ, ਮੈਂ 40 ਕਿੱਲੋ ਦੀ ਕਰਦਾ ਜਿੰਨੀ ਸਿਫਾਰਿਸ਼ ਆ। ਸਾਡੇ ਕਿਸਾਨ ਤਾਂ ਹੁਣ ਲੱਗ ਪਏ ਆ 40 ਤੋਂ 45, 50, 55, 60, 65 ਕਿੱਲੋ ਤੱਕ, ਇੱਥੇ ਤੱਕ ਚਲੇ ਗਏ। ਜਾਣੀ ਹੈਰਾਨੀ ਆ, ਕੁਝ ਸਾਲ ਪਹਿਲਾਂ ਸਿਰਫ 30 ਕਿਲੋ ਦੀ ਸਿਫਾਰਿਸ਼ ਹੁੰਦੀ ਸੀ ਸਾਡੇ ਮਾਹਰਾਂ ਵੱਲੋਂ ਕਿ 30 ਕਿਲੋ ਹੀ ਪਾਉਣੀ, 30 ਕਿਲੋ ਹੀ ਪਾਉਂਦੇ ਹੁੰਦੇ ਸੀ। ਹੁਣ ਅਸੀਂ ਜਿਹੜੀ ਪਾਉਂਦੇ ਆ ਨਾ, ਇਹ ਥੋੜ੍ਹੀ ਪਰਾਲੀ ਦਾ ਚੱਕਰ ਕਰਕੇ, ਇਹ ਜਿੱਥੇ ਪਰਾਲੀ ਜਾਂ ਝੋਨੇ ਵਾਲੇ ਖੇਤ ਆ ਉੱਥੇ ਤਾਂ ਅਸੀਂ ਪਾਉਂਦੇ ਹੈਗੇ 45 ਕਿਲੋ। ਹੁਣ ਜਿਹੜਾ ਅਸੀਂ ਮੱਕੀ ਦੇ ਵੱਢ ਬੀਜਣਾ ਇੱਧਰ ਉੱਧਰ ਜਿਹੜੇ ਖੇਤ ਆ ਉਹਨਾਂ ਦੇ ਵਿੱਚ ਅਸੀਂ ਪਾਉਣੀ ਆ 40 ਕਿਲੋ। ਸੋ ਇਸ ਕਰਕੇ ਬਹੁਤਾ ਬੀਜ ਦਾ, ਸ਼ਾਇਦ ਤੁਸੀਂ ਕਿਤੇ ਗਏ ਹੋਵੋਗੇ, ਸਾਡੇ ਮਿੱਤਰ ਇੱਕ ਅਮਲੋਹ ਕਿਸਾਨ ਹੈਗੇ ਬਲਵੀਰ ਸਿੰਘ ਜੜੀਆ, ਉਹਨਾਂ ਨੇ 1 ਕਿਲੋ ਏਕੜ ਦੇ ਵਿੱਚ ਵਰਤੀ ਬੈੱਡ ਬਣਾ ਕੇ ਰੰਬਿਆਂ ਨਾਲ 9-9 ਇੰਚ ਤੇ ਦਾਣਾ ਲਾਇਆ, 23.5 ਕੁਆਂਟਲ ਝਾੜ ਦਿੱਤਾ।
ਅੱਛਾ। ਜੀ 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 ਇਹ ਵੀ ਹੈ ਜੀ।
ਮੈਨੂੰ ਸੱਦਾ ਦਿੱਤਾ, ਮੈਂ ਦੇਖਣ ਗਿਆ ਕਣਕ ਖੜੀ।
ਜੀ।
ਫੇਰ ਉਹਨੇ 900, ਦੂਜੇ ਸਾਲ 900 ਗ੍ਰਾਮ ਨਾਲ ਬੀਜੀ, ਰਿਕਾਰਡ ਤੋੜਿਆ, ਰਿਕਾਰਡ ਤੋੜਿਆ ਆਪਣਾ।
ਆ ਬਿਲਕੁਲ, ਆਪਣਾ ਹੀ ਰਿਕਾਰਡ ਫਿਰ ਤੋੜਿਆ ਉਹਨਾਂ ਨੇ, ਆਪਣਾ ਹੀ ਰਿਕਾਰਡ ਉਹਨਾਂ ਨੇ ਫਿਰ ਤੋੜਿਆ।
ਅੱਛਾ, ਇਹਨਾਂ ਤੋਂ ਸੇਧ ਲੈਣੀ। ਹੁਣ ਜੇ ਬੀਜ ਜ਼ਿਆਦਾ ਪਾਉਂਦੇ ਆ, ਉਹਦੇ 'ਚ ਮੁਸ਼ਕਲ ਵੱਡੀ ਇਹ ਆਏਗੀ ਭਈ ਇੱਕ ਤਾਂ ਉਹਦੀ ਲੌਜਿੰਗ ਹੋ ਜਾਏਗੀ, ਢਹਿ ਜਾਏਗੀ ਕਣਕ।
ਜਿਹੜੀ ਸੰਘਣੀ ਕਣਕ ਹੈ, ਉਹ ਜ਼ਿਆਦਾ ਟੱਠਣ ਦੀ ਉਹਦੇ 'ਚ ਸੰਭਾਵਨਾ ਹੁੰਦੀ ਆ। ਦੂਜਾ ਇਹ ਆ ਵੀ ਹਰ ਜਿਹੜਾ ਫਸਲ ਆ, ਉਹਨੂੰ ਥੱਲੇ ਜੜ੍ਹਾਂ ਤੱਕ ਹਵਾ ਚਾਹੀਦੀ ਤੇ ਧੁੱਪ ਚਾਹੀਦੀ ਹੈ। ਉਹਨੂੰ ਨਾ ਹਵਾ ਪੈਂਦੀ, ਨਾ ਧੁੱਪ ਪੈਂਦੀ ਹੈ। ਰੋਗਾਂ ਦਾ ਵਾਧਾ ਹੁੰਦਾ ਉਹਦੇ 'ਚ, ਰੋਜ਼ ਉਹਦੇ ਰੋਗ ਵੱਧ ਤੋਂ ਵੱਧ ਆਉਂਦੇ, ਕੀੜੇ ਵੱਧ ਤੋਂ ਵੱਧ ਉਹਦੇ ਵਿੱਚ ਵੜਦੇ ਆ। ਇਸ ਕਰਕੇ ਹਿਸਾਬ ਦਾ ਵੀ ਮੈਂ ਕਹਿੰਦਾ ਕਈ ਕਰੋੜਾਂ ਦੇ ਖਰਚੇ ਕਰਕੇ ਨਾ ਸਾਡੇ ਮਾਹਰ ਜਿਹੜੇ ਆ ਉਹ ਖੋਜ ਕਰਦੇ ਆ। ਉਸ ਖੋਜ ਦੇ ਆਧਾਰ ਤੇ ਹੁੰਦਾ ਤੇ ਇੰਨਾ ਹੀ ਬੀਜ ਪਾਉਣਾ, 40 ਕਿਲੋ ਪਾਉਣਾ, ਇਹ ਤੋਂ ਵੱਧ ਨਹੀਂ ਪਾਉਣਾ। ਹਾਂ, ਕੁਛ ਕਿਸਮਾਂ ਹੈਗੀਆਂ ਇੱਕ ਦੋ ਜਿਨ੍ਹਾਂ ਦਾ 45 ਕਿਲੋ, ਜਿੱਦਾਂ PBW 869 ਹੈ, ਉਹਦਾ 45 ਕਿਲੋ ਬੀਜ ਪੈਣਾ, ਬਾਕੀ 40 ਕਿਲੋ ਪਾਉਣਾ।
ਬਾਪੂ ਜੀ, ਹੁਣ ਬਹੁਤ ਸੋਹਣੀ ਇਸ ਵੇਲੇ ਜ਼ਮੀਨ ਆ, ਹੈਨਾ? ਤੇ ਬਹੁਤ ਹੀ ਵਧੀਆ ਮਤਲਬ ਵੱਤਰ ਆਈ ਆ ਜਦੋਂ ਬਿਜਾਈ ਕਰ ਰਹੇ ਆ।
ਹਾਂਜੀ।
ਤੇ ਤੁਸੀਂ ਇਸ ਤੋਂ ਬਾਅਦ ਹੁਣ ਤੁਸੀਂ ਪਹਿਲਾ ਪਾਣੀ ਕਦੋਂ ਲਾਓਗੇ? ਤੁਸੀਂ ਵੀ ਉਸੇ ਫਾਰਮੂਲੇ ਤੇ ਚੱਲਦੇ ਆ ਬਈ 21 ਦਿਨਾਂ ਬਾਅਦ ਇਹ ਉਹ, ਤੁਸੀਂ ਵੀ ਉੱਤੇ ਚੱਲਦੇ ਆ, ਆਪਣੇ ਤਰੀਕਾ ਕੋਈ?
ਨਹੀਂ, ਉਹੀ ਤਰੀਕਾ ਜਿਹੜਾ ਸਾਡੇ ਸਾਇੰਟਿਸਟਾਂ ਨੇ ਵਿਕਸਿਤ ਕੀਤਾ ਕਈ 25 ਤੋਂ 30 ਦਿਨ ਦੇ ਵਿਚਾਲੇ ਪਾਣੀ ਦੇਣਾ। ਪਛੇਤੀ ਕਣਕ ਨੂੰ ਥੋੜਾ ਜਿਹਾ ਹੋਰ ਲੇਟ ਕਰ ਸਕਦੇ ਹਾਂ, 5 ਕੁ ਦਿਨ, ਹਫ਼ਤਾ। ਤੇ ਇਸ ਕਰਕੇ ਉਹਦੇ ਅਨੁਸਾਰ ਅਸੀਂ ਪਾਣੀ ਦਿੰਦੇ ਹਾਂ ਜੋ ਸਿਫਾਰਿਸ਼ ਸਾਡੇ ਜਿਹੜੇ ਖੇਤੀ ਵਿਗਿਆਨੀ ਉਹਨਾਂ ਨੇ ਕੀਤੀ।
ਅੱਛਾ ਜੀ, ਠੀਕ ਆ।
ਉਹ ਸਹੀ ਹੈ।
ਕੱਖ ਦੀ ਸਪਰੇਅ?
ਹਾਂ, ਕੱਖ ਦੀ ਸਪਰੇਅ ਪਹਿਲਾਂ ਵੀ ਬਿਜਾਈ ਤੋਂ ਹੋ ਜਾਂਦੀ। ਬਿਜਾਈ ਕਰਕੇ 2 ਦਿਨ ਦੇ ਵਿੱਚ ਵਿੱਚ ਜਿੱਦਾਂ ਸਟੰਪ ਹੈਗੀ ਆ, ਵਤੀਰਾ ਹੈ, ਇਹਨਾਂ ਦੀ ਸਪਰੇਅ ਹੋ ਜਾਂਦੀ ਹੈ। ਪਰ ਅਸੀਂ ਸੋਚਦੇ ਹਾਂ ਵੀ ਪਹਿਲਾਂ ਇਹ ਰੁਝੇਵੇਂ ਬਿਜਾਈ ਦੇ ਨਿਬੜ ਲੈਣ, ਫੇਰ ਕਰਦੇ ਹਾਂ ਆਪਾਂ ਸਪਰੇਅ। ਅਸੀਂ ਫਿਰ ਕੱਖ ਜੰਮੇ ਤੇ 30 ਤੋਂ 35 ਦਿਨ ਦਾ ਹੋਣ ਤੇ ਸਪਰੇਅ ਕਰਦੇ ਹਾਂ। ਜਿਹੜੀ ਅਸੀਂ ਸਪਰੇਅ ਹੁਣ ਕਰਨੀ ਆ ਨਾ, ਇਹਦੇ ਮਗਰੇ ਕੱਖ ਜੰਮਣ ਤੋਂ ਪਹਿਲਾਂ ਜਿਹੜੀ ਕਰਨੀ, ਉਹਦੇ 'ਚ ਇੱਕ ਵੱਡੀ ਮੁਸ਼ਕਲ ਹੁੰਦੀ, ਇਹਦੇ 'ਚ ਕਾਮਯਾਬ ਹੋ ਜਾਏਗੀ। ਜਿਹੜਾ ਹੁਣ ਉਧਰ ਮੱਕੀ ਦੇ ਵੱਢ ਬੀਜਣਾ, ਉਹ ਖੁਸ਼ਕ ਜ਼ਿਆਦੇ ਆ, ਉੱਥੇ ਉਹ ਕਾਮਯਾਬ ਨਹੀਂ ਹੋਏਗੀ। ਉੱਤੇ ਐਨ ਤਰ ਨਮੀ ਚਾਹੀਦੀ ਹੈ, ਤਾਂ ਦਵਾਈ ਅਸਰ ਕਰੇਗੀ, ਨਹੀਂ ਤਾਂ ਦਵਾਈ ਅਸਰ ਨਹੀਂ ਕਰੇਗੀ।
ਜੀ।
ਜਿਹੜੀ ਆਪਾਂ ਪੱਤਿਆਂ ਤੇ, ਇਹ ਹੋਣੀ ਆ ਜੜ੍ਹਾਂ ਰਾਹੀਂ, ਜਾਣੀ ਬੀਜ ਨੂੰ ਸੜਾ ਦੇਣਾ। ਕੱਖ ਨਦੀਨ ਦਾ, ਖਰਪਤਵਾਰ ਦਾ ਜਿਹੜਾ ਵੀਡਸ ਦਾ ਜਿਹੜਾ ਬੀਜ ਆ ਨਾ, ਉਹਨੂੰ ਸੜਾ ਦੇਣਾ ਹੈ, ਉਹਨੂੰ ਜੰਮਣ ਨਹੀਂ ਦੇਣਾ ਹੈ। ਉਹ ਜਿਹੜੀਆਂ ਦਵਾਈਆਂ ਬਾਅਦ ਚ ਕਰਨੀਆਂ, ਉਹਨੇ ਕਰਨਾ ਪੱਤਿਆਂ ਰਾਹੀਂ ਅਸਰ। ਕੁਛ ਦਵਾਈਆਂ ਬੀਜ ਤੇ ਅਸਰ ਕਰਦੀਆਂ, ਕੁਛ ਜੜ੍ਹਾਂ ਰਾਹੀਂ ਅਸਰ ਕਰਦੀਆਂ, ਕੁਛ ਪੱਤਿਆਂ ਰਾਹੀਂ ਅਸਰ ਕਰਦੀਆਂ। ਉਸੇ ਹਿਸਾਬ ਨਾਲ ਪਾਣੀ ਦੀ ਮਾਤਰਾ ਹੁੰਦੀ, ਪਾਣੀ ਦੀ ਵੱਧ ਘੱਟ ਮਾਤਰਾ, ਕਿਸੇ ਤੇ 100 ਲੀਟਰ ਪਾਉਣਾ,
ਖਾਦ ਦੀ ਸਲਾਹ ਕੀ ਦੇਵੋਗੇ?
ਖਾਦ ਦੇ ਵਿੱਚ ਇਹੀ ਆ ਵੀ ਅਸੀਂ ਇੱਧਰ ਜਿਹੜੀ ਆ 55 ਕਿਲੋ ਦੀ ਸਿਫਾਰਸ਼ ਆ, ਅਸੀਂ 60 ਕਿਲੋ ਵਰਤ ਰਹੇ ਹਾਂ ਝੋਨੇ ਵਾਲੇ ਖੇਤ ਕਰਕੇ, ਤੇ ਉਧਰ ਅਸੀਂ 55 ਕਿਲੋ DAP ਵਰਤਾਂਗੇ।
ਜੀ।
ਇੱਧਰ ਜਿਹੜਾ ਅਸੀਂ ਵਰਤ ਰਹੇ ਹਾਂ, ਉਹ ਵਰਤ ਰਹੇ ਹਾਂ ਜਿਹੜਾ ਪ੍ਰਚਲਿਤ ਲੰਮੇ ਸਮੇਂ ਤੋਂ DAP ਆ, 18-46, ਯਾਨੀ 18% ਨਾਈਟ੍ਰੋਜਨ ਉਹਦੇ 'ਚ, 46% ਫਾਸਫੋਰਸ। ਤੇ ਜਿਹੜਾ ਅਸੀਂ ਉਧਰ ਵਰਤਣਾ, ਉਧਰ ਅਸੀਂ ਵਰਤ ਰਹੇ ਹਾਂ TP, triple phosphorus, ਤਿੰਨ ਗੁਣਾ, ਯਾਨੀ 46% ਫਾਸਫੋਰਸ ਕੁਆਂਟਲ ਦੇ ਵਿੱਚ, ਤੇ ਉਹਦੇ 'ਚ ਨਾਈਟ੍ਰੋਜਨ ਹੈ ਨਹੀਂ। ਨਾਈਟ੍ਰੋਜਨ ਦਾ ਫਿਰ ਅਸੀਂ ਉਹਦੇ ਛੱਟਾ ਦੇਣਾ ਅੱਧੇ ਅੱਧੇ ਬੋਰੇ ਦਾ, ਏਕੜ 'ਚ ਅੱਧਾ ਬੋਰਾ।
ਅੱਛਾ, ਤੁਸੀਂ ਕਹਿੰਦੇ ਆ ਵੀ ਆਪਾਂ ਇਦਾਂ ਹੀ ਕਰ ਰਹੇ ਆ ਬਿਜਾਈ, ਹਨਾ?
ਹੂੰ
ਸ਼ੁਰੂ ਤੋਂ ਹੀ ਇਦਾਂ ਕਰ ਰਹੇ ਆ, ਨਾਲੀ ਜਿੰਨੀ ਪਰਾਲੀ ਜਾਂ ਕੱਖ, ਤੁਸੀਂ ਕਦੇ ਇਹਨੂੰ ਅੱਗ ਨਹੀਂ ਲਾਉਂਦੇ, ਤੁਸੀਂ ਕਦੇ ਨਾੜ ਨੂੰ ਵੀ ਅੱਗ ਨਹੀਂ ਲਾਈ ਕਣਕ ਵਾਲੇ ਨੂੰ।
ਹੂੰ ਹੂੰ ਹੂੰ।
ਤੇ ਬਾਪੂ ਜੀ, ਇਦਾਂ ਜਦੋਂ ਫਸਲਾਂ ਨੂੰ ਤੁਸੀਂ ਬੀਜਦੇ ਆ ਤਾਂ ਤੁਹਾਨੂੰ ਨਹੀਂ ਸਮੱਸਿਆ ਆਉਂਦੀ ਹੈਗੀ ਸੁੰਡੀ ਦੀ? ਕਦੇ ਕੋਈ ਕਦੇ ਕੋਈ, ਤੁਹਾਨੂੰ ਕਿਉਂ ਨਹੀਂ ਆਉਂਦੀ?
ਨਹੀਂ, ਸੁੰਡੀ ਦਾ ਇਹਦੇ ਨਾਲ ਤਾਲੁਕ ਕੋਈ ਨਹੀਂ ਹੈ।
ਹੂੰ
ਪਰਾਲੀ ਵਿੱਚ ਹੋਣ ਨਾ ਜਾਂ ਨਾ ਹੋਣ ਦੇ ਨਾਲ ਹੋਰ ਸਮੱਸਿਆ ਕੋਈ ਆਉਂਦੀ ਨਹੀਂ ਹੈ।
ਹੂੰ
ਫਾਇਦੇ ਹੁੰਦੇ ਆ, ਫਾਇਦੇ ਹੁੰਦੇ ਆ ਵੀ ਇੱਕ ਤਾਂ ਜਿਹੜੇ ਕੀੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਉਹ ਵੱਧਦੇ ਫੁੱਲਦੇ ਆ, ਫੇਰ ਆ ਰੂੜੀ ਬਣ ਜਾਂਦੀ ਹੈ ਇਹਦੀ।
ਹੂੰ
ਫੇਰ ਇਹ ਆ ਇਹ ਸਾਰਾ ਹੀ ਹੁਣ ਗਲ ਕੇ ਨਾ ਪਹਿਲੇ ਪਾਣੀ ਦੇ ਨਾਲ ਇਹ ਮਲਾਈ ਬਣ ਜਾਣੀ ਹੈ,
ਹੂੰ
ਤੇ ਇਸ ਕਰਕੇ ਸਮੱਸਿਆ ਆਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ। ਅੱਛਾ, ਤੇ ਬਾਪੂ ਜੀ, ਉਹ ਝਾੜ ਵਾਲੀ ਗੱਲ ਵੀ ਮੈਂ ਕਹਿੰਦਾ ਤੁਸੀਂ ਦੱਸ ਹੀ ਦਿਓ ਕਿਸਾਨ ਵੀਰਾਂ ਨੂੰ ਕਿ ਝਾੜ ਆਪਣਾ ਕਿੰਨਾ ਕੁ ਰਹਿੰਦਾ ਰਿਹਾ ਹੈ ਤੇ ਐਵਰੇਜ ਕੀ ਕੱਢ ਲੈਂਦੇ ਹੋ ਤੁਸੀਂ ਇਸ ਤਰੀਕੇ ਨਾਲ?
ਹਾਂਜੀ। ਹਾਂ, ਦੇਖੋ 24 ਤੋਂ 22 ਕੁਆਂਟਲ ਦੇ ਵਿਚਕਾਰ ਐਵਰੇਜ,
ਮਿਨੀਮਮ 22,
22 ਤੋਂ ਲੈ ਕੇ 24, 22, 23, 24।
24 ਤੱਕ। ਹੂੰ
ਉਸ ਜਿਸ ਝਾੜ ਨੂੰ ਅਕਤੂਬਰ 2016 ਦੇ ਵਿੱਚ ਮੈਨੂੰ ਵਿਸ਼ਵ ਦਾ ਅਵਾਰਡ ਮਿਲਿਆ ਸੀ UNO ਵੱਲੋਂ,
ਹੂੰ ਜੀ।
ਉਹ ਝਾੜ 26 ਕੁਆਂਟਲ ਸੀ, ਕਣਕ 23 29,
ਹੂੰ ਹੂੰ
ਤੇ ਉਹਦੀ ਕੁਆਲਿਟੀ, ਉਹਦਾ ਝਾੜ, ਇਹ ਦੋ ਚੈੱਕ ਕੀਤੇ, ਡੇਟਾ ਇਕੱਠਾ ਕੀਤਾ ਸਾਰਾ ICAR ਨੇ, ਯੂਨੀਵਰਸਿਟੀ ਨੇ।
ਹੂੰ
ਉਹ ਫਿਰ ਸਾਰੀ ਦੁਨੀਆ ਦੇ ਵਿੱਚ ਫਿਰ ਬੜਾ ਉਹ ਜੱਕਦੇ ਸੀ ਸਾਡੇ ਵਿਗਿਆਨੀ ਯੂਨੀਵਰਸਿਟੀ ਦੇ ਕਿ ਦੂਜੇ ਸੂਬਿਆਂ ਵਾਲੇ ਕਿਤੇ ਵੱਧ ਨਾ ਝਾੜ ਦਿਖਾ ਦੇਣ, ਅਵਾਰਡ ਦੇ ਹੱਕਦਾਰ ਨਾ ਬਣ ਜਾਣ।
ਹੂੰ
ਇੱਕੋ ਹੀ ਅਵਾਰਡ ਇੰਡੀਆ ਨੂੰ ਮਿਲਣਾ ਸੀ ਬਸ, ਚੀਨ ਟੱਕਰੇ ਸੀਗਾ ਮੇਰੇ ਚੀਨ ਦਾ, ਪਰ ਮੈਂ ਉਹਨੂੰ ਲੰਘ ਗਿਆ ਸੀ ਅੱਗੇ ਚੀਨ ਤੋਂ, ਤਾਂ ਦੁਨੀਆ ਦਾ ਵਿਸ਼ਵ ਦਾ ਅਵਾਰਡ ਮਿਲਿਆ 16 ਅਕਤੂਬਰ 1986 ਝਾੜ ਤੇ, ਝਾੜ ਲਈ ਤੇ ਦਾਣਿਆਂ ਦੀ ਕੁਆਲਿਟੀ ਦੇ।
ਹੂੰ ਝਾੜ ਦੇ ਲਈ। ਹੂੰ
ਉਹਨੇ ਵੇਰਵਾ ਸਾਰਾ ਨੋਟ ਕੀਤਾ, ਕਿਹੜੇ ਕਿਹੜੇ ਕੈਮੀਕਲ ਪਾਏ, ਕਿੱਦਾਂ ਕਦੋਂ ਬਿਜਾਈ ਕੀਤੀ, ਸਾਰਾ ਬਸ ਦਾ ਤਿਆਰ ਕੀਤਾ।
ਹੂੰ
ਉਹਦੇ ਆਧਾਰ ਤੇ ਫਿਰ ਫੈਸਲਾ ਦਿੱਤਾ ਯੂਨਾਈਟਿਡ ਨੇਸ਼ਨ।
ਓਏ ਹੋਏ, ਬਿਨਾਂ ਸ਼ੱਕ ਤੁਸੀਂ ਸਾਡਾ ਮਾਣ ਆ, ਤੁਹਾਡੇ ਤੇ ਸਾਨੂੰ ਮਾਣ ਆ ਪੰਜਾਬੀਆਂ ਨੂੰ ਕਿ ਪੰਜਾਬ ਦਾ ਉਹ ਕਿਸਾਨ ਜਿਹੜਾ UNO ਤੋਂ ਵੀ ਸਨਮਾਨਿਤ ਹੈ। ਤੇ ਬਾਪੂ, ਆਹ ਜਿਹੜੀ ਮਸ਼ੀਨਰੀ ਤੁਸੀਂ ਵਰਤਦੇ ਆ, ਮੈਂ ਕਹਿੰਦਾ ਯਾਰ ਇੱਥੇ ਵੀ ਮਾੜੀ ਜਿਹੀ ਗੱਲ ਕਰ ਦਿਓ ਵੀ ਜਿਹੜੀ ਇਹ ਮਸ਼ੀਨਰੀ ਆ, ਇਹ ਵੀਰ ਕਿੱਦਾਂ ਆ, ਕੀ ਸਿਸਟਮ ਆ?
ਦੇਖੋ, ਇਹ ਜਿਹੜੀ ਮਸ਼ੀਨਰੀ ਬੜੀ ਖਾਸ ਕਰਕੇ ਸੁਪਰ ਸੀਡਰ ਜਿਹੜਾ ਹੈ, ਇਹ ਬੜੀ ਮਹਿੰਗੀ ਮਸ਼ੀਨਰੀ ਹੈ।
ਹਾਂ। ਹੂੰ
ਜਾਣੀ ਜਿੰਨਾ ਮਰਜ਼ੀ ਕਰ ਲਓ, ਇਹਦਾ ਬੋਝ ਆਮ ਕਿਸਾਨ ਨਹੀਂ ਚੱਕ ਸਕਦਾ।
ਹੂੰ ਹੂੰ
ਇਹਦੇ ਵਾਸਤੇ ਇੱਕ ਪਲੈਨਿੰਗ ਚਾਹੀਦੀ ਹੈ, ਵਿਉਂਤਬੰਦੀ ਚਾਹੀਦੀ ਹੈ।
ਹੂੰ ਹੂੰ
ਉਹ ਵਿਉਂਤਬੰਦੀ ਇਹ ਹੈ ਕਿ ਜੇ 500 ਏਕੜ ਜ਼ਮੀਨ ਹੈ ਕਿਸੇ ਪਿੰਡ ਦੀ, ਤਾਂ ਪੰਜ ਕਿਸਾਨ ਜਿਹੜੇ ਸਮਰੱਥਾਵਾਨ ਹੈਗੇ ਉਹ ਇਹ ਮਸ਼ੀਨਰੀ ਖਰੀਦਣ।
ਹੂੰ
ਬਾਕੀ ਜਿੰਨੇ ਕਿਸਾਨ ਆ, ਇਹਨਾਂ ਤੋਂ ਕਿਰਾਏ ਤੇ ਕੰਮ ਕਰਾਉਣ। ਹਾਂਜੀ, ਕਿਰਾਏ ਤੇ ਕੰਮ ਉਹਨਾਂ ਨੂੰ ਕਰਾਉਣਾ ਚਾਹੀਦਾ ਆ ਤੇ ਆਪ ਮਸ਼ੀਨਰੀ ਨਹੀਂ ਖਰੀਦਣੀ ਚਾਹੀਦੀ। ਇੱਕ ਕਿਸਾਨਾਂ ਦਾ ਇਹ ਜਾਇਜ਼ ਸਵਾਲ ਹੈ ਭਈ ਇਹਨੇ ਤਾਂ ਚੱਲਣਾ ਹੈ 20 ਦਿਨ, 25 ਦਿਨ, ਵੱਧ ਵੱਧ ਮਹੀਨਾ, ਫੇਰ ਮਸ਼ੀਨਰੀ ਖੜ੍ਹੀ ਰਹਿਣੀ ਹੈ, ਉਹ ਖਰਚਾ ਪੈ ਜਾਣਾ। ਪਰ ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਡਰਿੱਲਾਂ 'ਚ ਐਡਜਸਟਮੈਂਟ ਹੁੰਦੀ ਹੈ, ਹੋਰ ਫਸਲਾਂ ਬੀਜਣ ਵਾਸਤੇ ਐਡਜਸਟ ਕੀਤਾ ਜਾ ਸਕਦਾ ਇਹਨੂੰ, ਕੋਈ ਐਡੀ ਸਮੱਸਿਆ ਨਹੀਂ। ਪਰ ਇਹਦੇ ਬਾਵਜੂਦ ਫੇਰ ਵੀ ਭਈ ਕੁਛ ਕਿਸਾਨ ਹੀ ਖਰੀਦਣ, ਜੇ ਪੰਜ ਕਿਸਾਨ ਨਾ ਖਰੀਦ ਲੈਂਦੇ ਆ, ਆਪਾਂ ਮਿਲੀਏ ਭਈ ਉਹ ਪੱਠਾ ਦੱਥਾ ਪਾ ਕੇ ਸਵੇਰੇ ਖਾਣਾ ਖੂਣਾ ਸ਼ਾਮ ਨੂੰ ਖਾ ਕੇ ਵਿਹਲੇ ਹੋ ਕੇ ਬਿਜਾਈ ਕਰਨ, ਤਾਂ 5 ਏਕੜ ਮੰਨ ਲਈਏ ਕਿ ਦਿਨ ਦੀ ਕੀਤੀ ਬਿਜਾਈ।
ਅੱਛਾ ਜੀ।
ਤੇ ਪੰਜ ਟਰੈਕਟਰਾਂ ਨੇ 50 ਏਕੜ ਦਿਨ ਦੇ ਵਿੱਚ ਬੀਜ ਦਿੱਤੇ, 20 ਦਿਨਾਂ ਦੇ ਵਿੱਚ 500 ਏਕੜ ਬੀਜਿਆ ਗਿਆ। ਇਸ ਤਰ੍ਹਾਂ ਦੀ ਵਿਉਂਤਬੰਦੀ ਕਰਨੀ ਚਾਹੀਦੀ। ਕਰਜ਼ਾ ਅਸੀਂ ਤਾਂ ਗੋਲਡੀ 1962 ਚ ਲਿਆ ਸੀ, ਪਹਿਲਾ ਤੇ ਆਖਰੀ ਕਰਜ਼ਾ।
ਜੀ, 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 ਜੀ।
ਉਹ ਕਰਜ਼ਾ 5 ਸਾਲਾਂ ਚ ਮੋੜਨਾ ਸੀ, ਸਾਲ ਵਿੱਚ ਹੀ ਮੋੜ ਕੇ, ਕਰਜ਼ੇ ਨੂੰ ਮੋੜ ਕੇ ਨਮਸਕਾਰ ਕਰ ਦਿੱਤੀ।
ਅੱਛਾ ਜੀ।
ਫਿਰ ਕਰਜ਼ਾ ਨਹੀਂ ਲੈਣਾ ਹੈ।
ਕਰੋ ਜੀ ਗੱਲ।
ਇਹ ਤੁਸੀਂ ਕਣਕ ਦੇਖ ਸਕਦੇ ਹੋ।
ਜੀ।
ਇਹ ਮੇਰੀ ਨਹੀਂ ਹੈ।
ਜੀ।
ਮੇਰੇ ਗੁਆਂਢੀਆਂ ਦੀ ਹੈ ਇਹ। ਇਹਨੂੰ ਕੋਈ ਨਹੀਂ ਪਹਿਲਾਂ ਨਾ ਵਾਹਿਆ ਨਾ ਅੱਗ ਲਾਈ। ਇਹਨੂੰ ਖੜ੍ਹੀ ਪਰਾਲੀ 'ਚ ਰੋਟਾਵੇਟਰ ਚਲਾ ਕੇ ਇਹਦੀ ਬਿਜਾਈ ਕੀਤੀ ਹੋਈ ਹੈ। ਰੋਟਾਵੇਟਰ ਇਸ ਕਰਕੇ ਕਾਮਯਾਬ ਹੋਇਆ ਕਿ ਕੰਬਾਈਨ ਦੇ ਪਿੱਛੇ ਸੁਪਰ SMS ਲੱਗਾ ਹੋਇਆ ਸੀ, ਜਿਹੜਾ ਬਰੂਦਾ ਬਣਾਉਂਦਾ ਪਰਾਲੀ ਨੂੰ। ਸੋ ਇਸ ਕਰਕੇ ਇਹ ਵੀ ਕਾਮਯਾਬ ਹੈ। ਇਹ ਵੀ ਇੱਕ ਵਿਕਲਪ ਹੈਗਾ ਆ। ਅੱਗ ਵੀ ਨਹੀਂ ਲਾਉਣੀ ਹੈ ਤਾਂ ਚਲੋ ਰੋਟਾਵੇਟਰ ਨਾਲ ਬਿਜਾਈ ਕਰ ਦਈਏ। ਵਿਕਲਪ ਬਹੁਤ ਸਾਰੇ, 8-10 ਵਿਕਲਪ ਹੈਗੇ ਆ। ਹੁਣ ਜਿਹੜੀ ਦੇਖਣ ਵਾਲੀ ਗੱਲ ਹੈ ਭਈ ਮੈਂ ਨਹੀਂ ਅੱਗ ਲਾਈ ਜ਼ਿੰਦਗੀ 'ਚ ਕਦੇ ਵੀ, ਪਰਾਲੀ ਦੇ ਇੱਕ ਪਾਸੇ, ਕਿਸੇ ਹੋਰ ਘਾਹ ਫੂਸ ਨੂੰ ਵੀ ਨਹੀਂ। ਮੈਨੂੰ ਲੋਕ ਗਹਿਰਾਈ ਦੇ ਨਾਲ ਚੈੱਕ ਕਰਦੇ ਰਹੇ, ਪਿੰਡ ਦੇ ਦੇਖਦੇ ਰਹੇ, ਸਹਿਜੇ ਸਹਿਜੇ ਮੇਰੇ ਪਿੰਡ 'ਚ ਅੱਗ ਦਾ ਰੁਝਾਨ ਘਟਣ ਲੱਗ ਪਿਆ, ਬਹੁਤ ਘਟਣ ਲੱਗ ਪਿਆ। ਤਾਂ ਐਤਕੀਂ 100% ਮੇਰੇ ਪਿੰਡ 'ਚ ਮੈਂ ਕੋਈ ਦਬਾਅ ਨਹੀਂ ਪਾਇਆ, ਬੇਨਤੀ ਜ਼ਰੂਰ ਕੀਤੀ, ਆਪਣੇ ਤਜਰਬੇ ਦਿਖਾਲੇ ਲੋਕਾਂ ਨੂੰ ਕਿ ਦੇਖੋ ਤੁਸੀਂ, ਪਰਾਲੀ ਖੇਤ ਦੇ ਵਿੱਚ ਖਪਾ ਦਈਏ ਤਾਂ ਕੀ ਉਹਦੇ ਲਾਭ ਹੈਗੇ ਤੇ ਅੱਗ ਲਾਉਣ ਦੇ ਕੀ ਨੁਕਸਾਨ ਹੈ। ਤੇ ਮੈਂ ਦਾਅਵੇ ਨਾਲ ਕਹਿ ਸਕਦਾ ਐਤਕੀਂ ਮੇਰੇ ਪਿੰਡ ਜਗਤਪੁਰ ਦੇ ਵਿੱਚ ਕਿਸੇ ਕਿਸਾਨ ਨੇ ਅੱਗ ਨਹੀਂ ਲਾਈ ਹੈ। ਪਿਛਲੇ ਸਾਲ ਵੀ ਐਵੇਂ ਕਿਤੇ ਨਾਮ ਮਾਤਰ ਇੱਕ ਅੱਧੇ ਬੰਦੇ ਨੇ ਲਾਈ ਸੀ, ਉਹ ਤੋਂ ਵੱਧ ਨਹੀਂ। ਇਹਦੇ ਨਾਲ ਨਾਲ ਫਿਰ ਆਲੇ ਦੁਆਲੇ ਜਗਤਪੁਰ ਦੇ ਦਰਜਨਾਂ ਹੀ ਪਿੰਡ ਨੇ ਔਰ ਉਹਨਾਂ ਲੋਕਾਂ ਨੇ ਵੀ ਨਹੀਂ ਅੱਗ ਲਾਈ। ਉਹਨਾਂ ਨੇ ਜਗਤਪੁਰ ਤੋਂ ਉਹਨਾਂ ਲੋਕਾਂ ਨੇ ਪ੍ਰੇਰਨਾ ਲਈ ਤੇ ਅੱਗ ਲਾਉਣ ਤੋਂ ਪਰਹੇਜ਼ ਕੀਤਾ।
ਜੀ।
ਸੋ ਇਸ ਤਰ੍ਹਾਂ ਜੇ ਕੋਈ ਕੰਮ ਚੰਗਾ ਕਰਦੇ ਆ, ਉਹਦਾ ਅਸਰ ਵੀ ਚੰਗਾ ਹੁੰਦਾ ਹੈ, ਉਹਦਾ ਪ੍ਰਭਾਵ ਚੰਗਾ ਹੁੰਦਾ ਹੈ। ਸੋ ਮਾਰਗਦਰਸ਼ਨ ਕੀਤਾ ਮੇਰੇ ਪਿੰਡ ਤੇ ਇਲਾਕੇ ਦੇ ਲੋਕਾਂ ਨੇ ਇਸ ਕੁਰੀਤੀ ਦੇ ਖਿਲਾਫ।
ਅੱਗੇ ਵਧਣ ਲਈ ਔਰ ਕਿਸਾਨ ਦੀ ਖੁਸ਼ਹਾਲੀ ਲਈ, ਉਹਦੀ ਭਲਾਈ ਵਾਸਤੇ। ਸੋ ਇਸ ਕਰਕੇ ਅਸੀਂ ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਬਾਕੀ ਵੀ ਲੋਕ ਜਿਹੜੇ ਹੈ, ਇਹਨੂੰ ਸਰਕਾਰ ਦੀ ਕੋਈ ਮਜਬੂਰੀ ਨਾ ਸਮਝਣ, ਇਹਨੂੰ ਆਪਣਾ ਨੁਕਸਾਨ ਸਮਝਣ ਪਰਾਲੀ ਨੂੰ ਅੱਗ ਲਾਉਣ ਦਾ। ਸੋ ਇਸ ਕਰਕੇ ਮੈਂ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਸ ਰੁਝਾਨ ਨੂੰ ਬ੍ਰੇਕ ਲੱਗੇਗੀ ਔਰ ਇਹ ਮੁੜ ਕੇ ਇਹ ਰੁਝਾਨ ਖਤਮ ਹੋ ਜਾਏਗਾ। ਉਸ ਦਿਨ ਦੀ ਉਡੀਕ ਕਰ ਰਹੇ ਹਾਂ ਅਸੀਂ।
ਮਿਹਰਬਾਨੀ ਤੁਹਾਡੀ, ਤੁਸੀਂ ਜੁੜੇ ਰਹੇ ਵੀਡੀਓ ਦੇ ਵਿੱਚ। ਗੱਲਾਂ ਬਾਤਾਂ ਦੁਸਾਂਝ ਸਾਹਿਬ ਨੇ ਕਾਫੀ ਕੀਤੀਆਂ ਨੇ। ਤੁਹਾਡੇ ਸਵਾਲਾਂ ਦਾ ਸਵਾਗਤ ਆ। ਜੇ ਕੋਈ ਸਵਾਲ ਕਰਨਾ ਚਾਹੁੰਦਾ, ਉਹ ਜ਼ਰੂਰ ਕਰ ਲਵੇ। ਅਗਲੀ ਵੀਡੀਓ 'ਚ ਆਪਾਂ ਦੁਸਾਂਝ ਸਾਹਿਬ ਤੋਂ ਉਹ ਸਵਾਲ ਪੁੱਛ ਲਾਂਗੇ ਔਰ ਦੁਸਾਂਝ ਸਾਹਿਬ ਉਹਨਾਂ ਦੇ ਜ਼ਰੂਰ ਜਵਾਬ ਦੇਣਗੇ। ਤੇ ਜੇਕਰ ਕੋਈ ਗੱਲ ਕਰਨੀ ਚਾਹੁੰਦਾ, ਉਹ ਵੀ ਕੋਈ ਗੱਲ ਨਹੀਂ, ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿੱਤਾ ਜਾਊਗਾ, ਤੁਸੀਂ ਇਹਨਾਂ ਨਾਲ ਗੱਲ ਵੀ ਕਰ ਸਕਦੇ ਆ, ਤੁਸੀਂ ਸਾਨੂੰ ਮੈਸੇਜ ਕਰ ਦਿਓ। ਬਾਕੀ ਦੋਸਤੋ, ਬਹੁਤ ਸ਼ੁਕਰੀਆ ਵੀਡੀਓ 'ਚ ਬਣੇ ਰਹਿਣ ਲਈ। ਕਿਸਾਨ ਵੀਰਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਜਲਦੀ। ਧੰਨਵਾਦ ਜੀ, ਜੁੜੇ ਰਹੋ PR Panjab ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।